ਵੇਖ ਕੇ ਬੜਾ ਹੈਰਾਨ ਹੋਣਗੇ ਉਧਰ ਬੰਨ ਨਾਲ ਕਿ ਜਦੋਂ ਕੁੜੀ ਇੱਥੇ ਕੰਮ ਕਰਕੇ ਜਾਂਦੀ ਜਾਂ ਕੰਮ ਕਰਨ ਜਾਂਦੀ ਹੈ ਤਾਂ ਉਦੋਂ ਕੀ ਬਣੀ ਹੁੰਦੀ, ਤੇ ਜਦੋਂ ਵਾਪਸ ਆਉਂਦੀ ਤਿਆਰ ਹੋ ਕੇ ਕਿਆ ਸਮਝ ਜਾਂਦੀ, ਉਦੋਂ ਕੀ ਬਣੀ ਹੁੰਦੀ ਹੈ।
ਹਰ ਇੱਕ ਬੰਦੇ ਦੇ ਦੋ ਰੂਪ ਹੁੰਦੇ ਆ, ਘਰੇ ਹੋਰ ਤੇ ਬਾਹਰ ਹੋਰ, ਹਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, good morning, good evening, good afternoon. ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆ। ਟਾਈਮ ਹੋ ਚੁੱਕਾ ਹੈ ਸਵੇਰ ਦਾ।
ਆ ਚੂਹਾ, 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 ਆਵੇ ਆਵੇ।
ਕਿੱਥੇ ਆ? ਐਵੇਂ ਮਰ ਜਾਂਦਾ ਰਾਤ ਹੀ। ਅੱਜ ਨਾ ਹੋਵੇ।
ਤੁਸੀਂ ਵੀ ਡਰ ਜਾਂਦੇ ਜੇ?
ਮੈਂ ਹੋਰ ਦੱਸ, ਮੈਂ ਇਨਸਾਨ ਨਹੀਂ ਆ ਹੈ? ਹੱਥ ਹੀ ਪਈ ਮੈਂ ਨਹੀਂ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ, ਟਾਈਮ ਹੋ ਚੁੱਕਾ ਹੈ ਸਵੇਰ ਦਾ 8 ਵਜੇ ਦਾ ਤੇ ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ ਹੈ। ਕਵਲ ਆਪਣਾ ਕੰਮ ਕਰਨ ਦੀ, ਮੈਂ ਆਪਣੇ ਕੰਮ ਨਿਪਟਾਉਣ ਦੀ। ਕੰਮ ਸਵੇਰੇ ਸਵੇਰੇ ਕੰਮ ਕਰਨੇ
ਕੰਮ ਕੁੰਮੇ ਕੋਈ ਨਹੀਂ ਕਰਨ ਦੇ, ਬਸ ਆ ਤੁਹਾਨੂੰ ਵਿਖਾਉਣਾ ਹੁੰਦਾ ਮੜਾਇਆ ਤੇ
ਆਂਦਾ। ਮੰਮਾ,
ਕਮੀਨੀ ਆ ਤੂੰ, ਕਰਕੇ ਜਾਨੀ ਮੇਰੇ ਖਿਲਾਰੇ ਚੁੱਕ ਕੇ ਜਾਨੀ।
ਮੰਮਾ,
ਹਾਂ ਹਾਂ ਹਾਂ, ਬੋਲੋ।
ਤੁਹਾਨੂੰ ਵਿਖਾਉਣਾ ਹੁੰਦਾ।
ਮੈਂ ਵੀਡੀਓ ਵੇਖਣ ਡਿਆ, ਆਂਦਾ ਪੜ੍ਹ ਲੈ ਬਾਈ, ਤੂੰ ਤਾਂ ਹਾਊਸ ਵਾਈਫ ਵੀ ਨਹੀਂ ਬਣ ਸਕਤਾ।
ਸਹੀ ਗੱਲ, ਜਿਹਨੂੰ ਕੋਈ ਕੰਮ ਕਰਨਾ ਨਹੀਂ ਹੁੰਦਾ, ਹਾਊਸ ਵਾਈਫ ਕਿਤੇ ਬਣ ਜੂ? ਹਾਊਸ ਵਾਈਫ ਬਣਨਾ ਵੀ ਇੱਕ ਬੜੀ ਵੱਡੀ ਅਚੀਵਮੈਂਟ ਆ, ਹਨਾ? ਇੱਕ ਬੜਾ ਵੱਡਾ ਕੰਮ ਆ। ਜਿਹੜਾ ਕੋਈ ਕੰਮ ਜਿਹਨੂੰ ਆਉਂਦਾ ਹੀ ਨਹੀਂ ਤੇ ਉਹ ਹਾਊਸ ਵਾਈਫ ਕਿੱਦਾਂ ਬਣ ਜਾਊਗਾ?
ਯਾਰ ਬਣ ਜਾਂਦੇ ਹੁੰਦੇ।
ਹਾਂ, ਬਣ ਜਾਂਦੇ ਹੁੰਦੇ। ਕਿੱਦਾਂ ਬਣ ਜਾਂਦੇ ਹੁੰਦੇ ਤੁਸੀਂ? ਹੈਂ?
ਮੁੰਡਾ ਬਣ ਜਾਂਦਾ।
ਕੱਖ ਨਹੀਂ ਆਉਂਦਾ ਮੁੰਡੇ ਮੁੰਡਾ ਹੋ, ਸਹੀ ਗੱਲ ਆ।
ਹਾਊਸ ਵਾਈਫ ਮੁੰਡਾ ਬਣ ਜਾਂਦਾ।
House husband.
House
ਵੈਸੇ ਇਹਨਾਂ ਨਾਲ ਜ਼ਿਆਦਾ ਮੈਚ ਨਹੀਂ ਕਰਦਾ ਹਾਊਸ ਹਸਬੈਂਡ?
ਬਣੀ ਜਾਂਦੇ ਵੈਸੇ ਲੋਕੀ।
ਐਵੇਂ ਆਪਣੇ ਤੇ ਚੇਪ ਦਿੰਦੇ ਫੜ ਕੇ।
ਆਹੋ, ਸਹੀ ਗੱਲ ਆ। ਤੇ ਕੀ
ਹਨਾ ਵੈਸੇ ਹਨਾ ਬਣੀ ਜਾਂਦੇ ਲੋਕੀ।
ਹਨਾ ਆਂਟੀ, ਸਹੀ ਗੱਲ ਆ।
ਤੇ ਬਣਦੇ ਹੀ ਆ ਜਦੋਂ ਮਤਲਬ ਕਿ ਲਾ ਲਓ ਕਿ ਬਾਹਰ ਜਾਂਦੇ ਆ ਆਪਾਂ, ਜਦੋਂ ਸਾਰੇ ਕੰਮ ਆਪੋ ਆਪੇ ਕਰਨੇ ਪੈਂਦੇ ਆ ਤੇ ਫਿਰ।
ਓਏ ਨਹੀਂ, ਮੁੰਡੇ ਆਪਸ ਚ ਹੀ ਵਿਆਹ ਕਰਾਈ ਜਾਂਦੇ।
ਹਾਂ,
ਉਹ ਹਾਊਸ ਹਸਬੈਂਡ ਹੀ ਹੁੰਦੇ।
ਆਹੋ, ਸਹੀ ਗੱਲ ਹੈ, ਗੱਲ ਹੈਗੀ ਬਾਕੀ ਸੋਚਣ ਵਾਲੀ ਗੱਲ। ਤੇ ਹੋਰ ਫਿਰ ਕਵਲ ਕਹਿ ਰਹੀ ਆ ਕਿ ਲੋਕੀ ਦੁਨੀਆ ਤੇ ਇੰਨੀ ਤਰੱਕੀ ਕਰਨ ਡਏ ਤੇ ਸਾਨੂੰ ਤਰੱਕੀ ਕਿਉਂ ਨਹੀਂ ਮਿਲਣ ਡਈ? ਲੋਕੀ ਕਹਿੰਦੇ ਆ ਵੀ ਇਸ ਸਾਲ ਸਾਡੇ ਲਈ ਆਹ ਨਵਾਂ ਹੋ ਗਿਆ, ਇਸ ਸਾਲ 'ਚ ਸਾਨੂੰ ਆਹ ਅਚੀਵ ਹੋ ਗਿਆ ਨਾ, ਉਹ ਇੱਕ ਯਾਦਗਾਰ ਉਹਨਾਂ ਲਈ ਸਾਲ ਬਣ ਜਾਂਦਾ। ਸਾਡੀ ਜ਼ਿੰਦਗੀ 'ਚ ਤੇ ਕਿੰਨੇ ਸਾਲ ਐਵੇਂ ਹੀ ਚਲੇ ਗਏ ਤੇ ਐਵੇਂ ਆ ਗਏ। ਸਾਡੀ ਜ਼ਿੰਦਗੀ 'ਚ ਕੋਈ ਚੱਜ ਦਾ ਸਾਲ ਆਉਣਾ ਹੀ ਨਹੀਂ ਜਿਹੜਾ ਜਿਹਦੀ ਅਸੀਂ ਯਾਦਗਾਰ ਰੱਖੀਏ ਵੀ ਇਹ ਸਾਲ ਸਾਡੀ ਜ਼ਿੰਦਗੀ 'ਚ ਐ ਵਧੀਆ ਹਨਾ, ਆਪਣੀ ਤਰੱਕੀ ਲੈ ਕੇ ਆਇਆ ਸਾਲ 'ਚ ਆਪਾਂ ਨੂੰ ਆਹ ਮਿਲਿਆ ਸੀ।
ਸਾਨੂੰ ਇੰਨਾ ਪਤਾ ਬਸ ਕਿ ਸਾਡੇ ਆਹ ਸਾਲ ਚ।
ਚਿਕ ਟਬਕ ਜਮ ਜਮ, ਪਤਾ ਨਹੀਂ ਕੀ ਉਹ ਨਵਾਂ ਹੀ ਆ ਨਾ ਉਹਨਾਂ ਨੇ ਕੀ, ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ ਪੂਰਾ, ਯਾਦ ਵੀ ਨਹੀਂ ਹੁੰਦਾ ਕੀ ਆ ਕੀ ਨਹੀਂ। ਕੱਲ ਮੈਂ ਵੀਡੀਓ ਬਣਾਈ ਕਵਲ ਉੱਤੇ, ਪਰਸੋਂ ਦੀ ਗੱਲ ਆ, ਕੜਾਈ 'ਚ ਮੈਂ ਉਹ ਖਾਂਦੀ ਦਲੀਆ, ਦਲੀਆ ਬਣਾ ਕੇ ਰੱਖਿਆ, ਮੈਂ ਗਾੜੀ ਰੱਖਿਆ, ਮੈਂ ਵੀ ਕਿਹਾ ਚੀਕ ਟਬਾਕ ਡਮ ਡਮ ਵੀ ਜ਼ਿਆਦੇ ਭਾਂਡੇ ਨਾ ਜੂਠੇ ਕਰਨ ਦਾ ਬਰਤਨ, ਉਹ ਦੂਜਾ ਮੰਤਰ, ਮੰਤਰ ਹਨਾ, ਮੰਤਰ ਹੀ ਲੈਣਾ ਆਪਾਂ, ਜਿਹੜਾ ਮਰਜ਼ੀ ਬਣਾ ਲਓ।
ਤੇ ਕੁੜੀਆਂ ਨੂੰ ਤਾਂ ਤੈਨੂੰ ਪਤਾ ਅੱਗੇ ਹੀ ਉਹ ਸਰਫੇ ਕਰਨ ਦੀ ਆਦਤ ਹੁੰਦੀ ਆ। ਤੇ ਉਹ ਮੈਡਮ ਨੂੰ ਅਸੀਂ ਅੱਜ ਨਵਾਇਆ ਤੇ ਉਹ ਆਂਦੀ ਹੈ ਕਿ ਤੁਹਾਡਾ ਦੇਣਾ ਕੀ ਹੈ, ਜੇ ਮੈਂ ਬੂਹੇ ਗੜੀਓਂ ਹਿੱਲ ਜਾਂ, ਮੈਨੂੰ ਅੰਦਰ ਲਾਓਗੇ ਤੇ ਤੁਹਾਡੀ ਜਾਨ ਸੌਖੀ ਹੋਊ ਜਾਂ ਮੇਰੀ ਸੌਖੀ? ਹੁਣ ਤੁਹਾਡੇ ਸਿਰ ਤੇ ਚੜ੍ਹ ਕੇ ਮੈਂ ਭੁੱਖ ਹੜਤਾਲ ਕਰਕੇ ਮੈਂ ਬਾਹਰ ਬੂਹੇ ਅੱਗੇ ਬੈਠੀ ਆ। ਉਧਰ ਕੋ ਕਿੱਦਾਂ ਬੈਠੀ ਵਿਚਾਰੀ, ਆਂਦੀ ਜਾਂ ਮੈਨੂੰ ਅੰਦਰ ਵਾੜੋ। ਤੇ ਅੰਦਰ ਉਹਨੂੰ ਅਜੇ ਅਸੀਂ ਵਾੜਨਾ ਨਹੀਂ, ਕਿਉਂਕਿ ਜੇ ਉਹਦੇ ਵਾਲ ਗਿੱਲੇ ਆ ਤੇ ਗਿੱਲੇ ਵਾਲ ਜਿਹੜੇ ਨਾ ਹੋਰ ਝੜਦੇ, ਉਹ ਆਪਣੇ ਆਪ ਨੂੰ ਸਾਰਾ ਆ ਕੇ ਇੱਥੇ ਝਾੜਦੀ। ਕੀ ਕਰੀ ਜੰਨਾ ਤੂੰ ਵੀ? ਕਦੀ ਮੇਰੀ ਵੱਖੀ ਪੀੜ ਹੁੰਦੀ, ਕਦੀ ਕੁਛ ਪੀੜ ਹੁੰਦਿਆ। ਕੱਲ੍ਹ ਤੇਰੀ ਛਾਤੀ ਪੀੜ ਹੁੰਦੀ, ਅੱਜ ਤੇਰੀ ਵੱਖੀ ਪੀੜ ਹੁੰਦੀ। ਤੇ ਕਿਤੇ ਸਾਡੇ ਮੁੰਡੇ ਦੇ ਰੋਗ ਨਹੀਂ ਸਮਝ ਆਉਂਦੇ ਵੀ ਕਿਹੜੇ ਕਿਹੜੇ। ਪਾਪਾ ਨੂੰ ਕਹਦਾ ਫਿੜੇ ਮੂੰਹ ਮਰ ਜਾ, ਤੁਹਾਡਾ ਬਿਮਾਰੀਆਂ ਦਾ ਘਰ।
ਆਏ ਮੇਰੀ ਵੱਖੀ। ਉਹ ਮੈਨੂੰ ਅੱਗੇ ਉਲਟੀ ਜਿਹੀ ਆਉਣ ਪੈ ਗਈ।
ਪੂੜੇ ਖਾਣੇ ਆ ਨਾ, ਫਿਰ ਹੀ ਬਣਾਈਏ।
ਖਾਣੇ।
ਲਓ ਗਾਇਸ, ਟਾਈਮ ਹੋ ਗਿਆ ਹੈ ਸਵੇਰ ਦਾ 9:30 ਵਜੇ ਦਾ ਤੇ ਅੱਜ ਆਪਾਂ ਬਣਾਉਣ ਲੱਗੇ ਸੀਗੇ ਸਾਉਣ ਦਾ ਫੇਵਰੇਟ, ਜਿਹੜਾ ਸਾਉਣ ਦਾ ਕੀ ਕਹਿ ਸਕਦੇ ਆਪਾਂ ਡਿਸ਼, ਸਾਉਣ 'ਚ ਬਣਾਇਆ ਜਾਣ ਵਾਲਾ ਪਕਵਾਨ, ਮਤਲਬ ਫੇਮਸ, ਤੇ ਉਹ ਹੁੰਦਾ ਵਾ ਪੂੜੇ, ਖੀਰ ਪੂੜੇ। ਖੀਰ ਆਪਣੇ ਘਰ ਬਣੀ ਪਈ ਸੀਗੀ, ਖੀਰ ਨਾ ਪਰਸੋਂ ਮੰਮੀ ਨੇ ਬਣਾ ਕੇ ਭੇਜੀ ਸੀਗੀ ਤੇ ਮੈਂ ਕਿਹਾ ਚਲੋ ਅੱਜ ਪ੍ਰਭ ਨੂੰ ਪੂੜੇ ਬਣਾ ਦਿੰਦੇ ਆ। ਤੇ ਅੱਜ ਮੈਂ ਤੇ ਮੇਰੀ ਗਵਾਂਢਣ ਨੇ ਸਲਾਹ ਕੀਤੀ ਵੀ ਆਪਾਂ ਬਣਾਈਏ ਪੂੜੇ। ਉਹ ਕਹਿੰਦੀ ਆਂਟੀ ਛੇਤੀ ਕਰ, ਛੇਤੀ ਕਰ, ਅਸੀਂ ਪੂੜੇ ਬਣਾਈਏ। ਤੇ ਹੁਣੇ ਆਪਾਂ ਕੰਮ ਕਰ ਕਰਕੇ ਘਰ ਦੇ ਵਿਹਲੇ ਹੋਏ ਆ ਤੇ ਬਸ ਆਵੇ ਮੈਂ ਗੁੜ ਮੰਗਵਾਇਆ ਸੀਗਾ। ਤੇ ਵੈਸੇ ਵੀ ਤੁਹਾਨੂੰ ਪਤਾ ਆਪਣੇ ਘਰ ਤੇ ਗੁੜ ਵੈਸੇ ਵੀ ਰਹਿੰਦਾ, ਕਿਉਂਕਿ ਆਪਾਂ ਚਾਹ ਹੀ ਗੁੜ ਵਾਲੀ ਪੀਂਦੇ ਆ, ਪਰ ਫਿਰ ਵੀ ਮੈਂ ਕਿਹਾ ਚਲੋ। ਓ ਮਾਈ ਗੋਡ,
ਕੀ ਹੋਇਆ?
ਬੰਦ ਕਰ ਮਾੜਾ ਜਿਹਾ ਇੱਧਰ ਹੀ।
ਹਾਂਜੀ, ਉਹ
ਤੇ ਵਿੱਚ ਵੇਖ ਲਏਗਾ ਵੀ ਫੋਟੋ ਸਹੀ ਆਉਂਦੇ ਆ।
ਆਉਂਦੀ।
ਤੇ ਆਪਾਂ ਬਣਾਉਣ ਲੱਗੇ ਆ ਪੂੜੇ। ਪੂੜਿਆਂ ਵਾਸਤੇ ਗੁੜ ਨੂੰ ਪਹਿਲਾਂ ਥੋੜਾ ਟਾਈਮ ਤੁਹਾਨੂੰ ਪਤਾ ਭਿਉਂ ਕੇ ਰੱਖਣਾ ਪੈਂਦਾ ਵਾ। ਤੇ ਮੈਂ ਲੱਗੀ ਗੁੜ ਭਿਉਣ। ਮੈਂ ਕਿਹਾ ਓਨਾ ਚਿਰ ਸਾਡੀ ਗੁਆਂਢਣ ਵੀ ਕੰਮ ਕਰਕੇ ਵਿਹਲੀ ਹੋ ਜੇ ਤੇ ਫੇਰ ਹੀ ਬਣਾਉਣੇ ਆ। ਉਹ ਵੈਸੇ ਇੱਕ ਗੇੜਾ ਮਾਰ ਗਈ, ਆਂਦੀ ਸੀ ਕਦੋਂ ਕੁ ਬਣਾਉਣੇ, ਕਦੋਂ ਕੁ ਬਣਾਉਣੇ, ਤੇ ਮੈਂ ਕਿਹਾ ਚੱਲ 10 ਵਜੇ ਤੱਕ ਬਣਾਉਣੇ ਆ। ਤੇ ਹੁਣ ਆਪਾਂ ਤੁਹਾਨੂੰ ਪਤਾ ਕਿੰਨੇ ਕੁ ਜਾਣੇ ਘਰ 'ਚ ਮੈਂਬਰ ਅਸੀਂ ਥੋੜੇ ਜਿਹੇ ਹੀ ਆ, ਤਿੰਨ ਜਣੇ ਤੇ ਅਸੀਂ ਆ, ਤੇ ਜਿੰਨਾ 'ਚ ਮੈਨੂੰ ਲੱਗਦਾ ਸਭ ਨੇ ਇੱਕ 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 ਖਾਣਾ ਹਨਾ, ਇੱਕ ਇੱਕ ਦੋ ਦੋ ਹੀ ਖਾਣੇ ਆ। ਤੇ ਉਹਦਾ ਕਰਕੇ ਫਿਰ ਆਪਾਂ ਥੋੜੇ ਜਿਹੇ ਹੀ ਬਣਾਵਾਂਗੇ, ਇੰਨੇ ਜ਼ਿਆਦਾ ਨਹੀਂ ਬਣਾਉਣੇ। ਤੇ ਆਪਾਂ ਉਹਨਾਂ ਕੀ ਗੁੜ ਭਿਉਂਦੇ ਆ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਆ। ਤੇ ਗੁੜ ਬਹੁਤ ਵਧੀਆ ਲੱਗ ਰਿਹਾ ਮੈਨੂੰ, ਇਹਨੂੰ ਭਿਉਂ ਦਈਏ। ਪ੍ਰਭਾ, ਇਹ ਗੁੜ ਦੇ ਵਿੱਚ ਵਾਈਟ ਵਾਈਟ ਜਿਹਾ ਕਿੱਦਾਂ ਦਾ ਗੁੜ ਆਇਆ ਹੈ ਕੀ?
ਕੀੜੇ ਚ ਸੁੰਡੇ।
ਨਹੀਂ ਸੁਣਦੇ ਦਾ ਫਾਇਦਾ ਗੁੜ। ਹਾਂ, ਕੋਈ ਗੱਲ ਨਹੀਂ। ਕੀੜੇ ਕਿੱਥੋਂ ਆ ਗਏ? ਉਹ ਨਹੀਂ ਨਹੀਂ, ਇਹਦੇ ਵਿੱਚ ਨਾ ਚਿੱਟਾ ਚਿੱਟਾ ਜਿਹਾ ਵਾ, ਜਿਵੇਂ ਇੱਕ ਨਾ ਉਹ ਜਿਹੜਾ ਆਪਾਂ ਇੱਕ ਵਾਰੀ ਉਹ ਬਰਫੀ ਜਿਹੀ ਨਹੀਂ ਖਾਧੀ ਜਿਹੜੀ ਕੋਮਲ ਦੇ ਵਿਆਹ ਤੇ ਆਪਣੇ ਘਰ ਡੱਬੇ 'ਚ ਆਈ ਸੀਗੀ ਹਨਾ, ਉਹਦੇ ਵਾਂਗੂ ਉਹਦੇ ਵਿੱਚ ਇੱਕ ਚਿੱਟਾ, ਇਹਦੇ ਚ ਇੱਕ ਚਿੱਟਾ ਚਿੱਟਾ ਇਹਨੂੰ ਬੜਾ ਵਧੀਆ ਟੇਸਟ ਆਉਂਦਾ ਸੀਗਾ, ਇਹਦੇ 'ਚ ਵੀ ਉਦਾਂ ਦਾ ਹੀ।
ਕਤੀਰਾ ਗੂੰਦ।
ਤੇ ਹੁਣ ਗੁੜ ਨੂੰ ਆਪਾਂ ਭਿਉਂ ਦਿੰਨੇ ਆ ਤੇ ਥੋੜਾ ਟਾਈਮ ਇਹਨੂੰ 15-20 ਮਿੰਟ ਰਹਿਣ ਦਾਂਗੇ, ਜਿਹੜਾ ਚੰਗੀ ਤਰ੍ਹਾਂ ਜਿਹੜਾ ਮਤਲਬ ਕੀ ਹੈ ਘੁਲ ਜੇ, ਤੇ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਮਿਕਸਚਰ ਤਿਆਰ ਕਰਾਂਗੇ ਤੇ ਫਿਰ ਆਪਾਂ ਪੂੜੇ ਬਣਾਵਾਂਗੇ। ਤੇ ਉਨੀ ਦੇਰ ਤੱਕ ਜਗਰੂਪ ਵੀ ਆ ਜਾਣਗੇ ਤੇ ਫਿਰ ਇਕੱਠੇ ਬਹਿ ਕੇ ਖਾਵਾਂਗੇ। ਹੁਣ ਜਗਰੂਪ ਦਾ ਮੈਨੂੰ ਪਤਾ ਨਹੀਂ ਕੀ ਉਹਨਾਂ ਨੂੰ ਪਸੰਦ ਆਉਣੇ ਕਿ ਨਹੀਂ ਆਉਣੇ। ਇੱਕ ਸਾਡੇ ਘਰ 'ਚ ਇਹ ਹੈ ਨਾ, ਕਈਆਂ ਘਰਾਂ 'ਚ ਹੁੰਦਾ ਕਿ ਨਵੀਂ ਚੀਜ਼ ਬਣਾਈਏ ਹਨਾ, ਕੋਈ ਵੀ ਚੀਜ਼ ਇਹਨੂੰ ਬਣਾਈਏ ਖਾਈਏ ਤੇ ਸਾਰੇ ਸਵਾਦਾਂ ਨਾਲ ਖਾਂਦੇ ਆ। ਸਾਡੇ ਘਰ 'ਚ ਇਹ ਆ ਵੀ ਕਿਸੇ ਨੇ ਨਹੀਂ ਖਾਣੀ ਤੇ ਫਿਰ ਮੇਰਾ ਦਿਲ ਵੀ ਨਹੀਂ ਕਰਦਾ ਕਿ ਚੱਜ ਕੋਈ ਇਹਨਾਂ ਨੂੰ ਚੀਜ਼ ਬਣਾ ਕੇ ਦਓ, ਚੀਜ਼ ਬਣਾ ਕੇ ਦਵਾਂ।
ਤੇਰਾ ਦਿਲ ਵੀ ਨਹੀਂ ਕਰਦਾ।
ਤੇ ਤਾਂ ਹੀ ਉਹ ਮੈਂ ਨਵੀਆਂ ਨਵੀਆਂ ਰੈਸਿਪੀ ਕੁਛ ਨਹੀਂ ਟਰਾਈ ਕਰਦੀ, ਕਿਉਂਕਿ ਕਈਆਂ ਘਰਾਂ 'ਚ ਹੁੰਦਾ ਵੀ ਚੀਜ਼ ਬਣਾਈ ਹੈ ਨਾ ਖਾ ਲੈਣੀ ਚੁੱਪ ਕਰਕੇ। ਤੇ ਸਾਡੇ ਘਰ 'ਚ ਵੀ, ਸਾਡੇ ਘਰ 'ਚ ਤੇ ਪਖੰਡ ਹੀ ਬੜੇ ਹੋਣੇ ਆ, ਪਿਓ ਨੇ ਕੁਝ ਆਖਣਾ, ਪੁੱਤ ਨੇ ਕੁਝ ਆਖਣਾ, ਤੇ ਇਸ ਕਰਕੇ ਫਿਰ ਮੇਰਾ ਦਿਲ ਹੀ ਨਹੀਂ ਕਰਦਾ ਕਿ ਮੈਂ ਇਹਨਾਂ ਨੂੰ ਕੋਈ ਚੀਜ਼ ਜਿਹੜੀ ਉਹ ਨਵੀਂ ਟਰਾਈ ਕਰਾਵਾਂ। ਤੇ ਹੁਣ ਵੇਖਦੇ ਆ ਅੱਜ ਇਹਨਾਂ ਦੇ ਮੂੰਹ ਕਿਵੇਂ ਦੇ ਬਣਦੇ ਤੇ ਕੀ ਖਾ ਕੇ ਕੀ ਆਂਦੇ ਕੀ ਨਹੀਂ।
ਚੂੜੀਆਂ ਇੰਨੀਆਂ ਗੰਦੀਆਂ ਲੱਗਣ ਦੀਆਂ ਨਾ ਤੁਹਾਡੇ।
ਮੇਰੇ ਮੁੰਡੇ ਨੂੰ ਮੇਰੀਆਂ ਚੂੜੀਆਂ ਨਹੀਂ ਪਸੰਦ ਆਉਂਦੀਆਂ,
ਸਹੀ ਗੱਲ, ਬੜੀਆਂ ਗੰਦੀਆਂ ਲੱਗ, ਇੱਕ ਰੰਗ ਬੜਾ ਜ਼ਹਿਰੀਲਾ।
ਰੰਗ ਬੜਾ ਜ਼ਹਿਰੀਲਾ। ਵੇਲੋ ਗਾਇਸ, ਮੇਰੇ ਪੁੱਤ ਨੂੰ ਲਾ ਮੇਰੇ ਇਹ ਤੋਂ ਖਿੱਝ ਚੜਨ ਦੇ ਇਹਨੂੰ ਵੇਖ ਕੇ ਨਾ ਪ੍ਰਭ ਨੂੰ।
ਹਾਂ,
ਪੁੱਤ ਨਹੀਂ ਹੰਡਾਈ ਦੀਆਂ ਹੁੰਦੀਆਂ ਵਾ, ਠੀਕ ਆ। ਤੇ ਹੰਡ ਜਿੱਦਾਂ ਕੋਈ ਥੋੜੇ ਦਿਨਾਂ ਤੱਕ ਆਪੇ ਟੁੱਟ ਟੁੱਟ ਜਾਣੀਆਂ ਪਾਈਆਂ ਪਈਆਂ ਤੇ ਕੰਮ ਕੁਮ ਕਰਦਿਆਂ ਕਰਦਿਆਂ।
ਤੋੜ ਦੇਣੀਆਂ ਮੈਂ।
ਤੇ ਆ ਪ੍ਰਭ ਦਾ ਇਰਾਦਾ ਹੈ ਵੀ ਕਿਹੜਾ ਵੇਲਾ ਮੰਮਾ ਚੂੜੀਆਂ ਲਾ ਹੀ ਦੇਣ, ਇਹਦਾ ਰੰਗ ਨਹੀਂ ਵਧੀਆ, ਇਹਦਾ ਰੰਗ ਹੀ ਨਹੀਂ ਵਧੀਆ। ਚਲੋ ਕੋਈ ਗੱਲ ਨਹੀਂ, ਆਪੇ ਟੁੱਟ ਟੱਟ ਜਾਣਗੀਆਂ। ਅੱਜ ਕਹਿੰਦੇ
ਤੇ ਤੁਸੀਂ ਰਾਤ ਕੱਢੋ, ਮੈਂ ਕੜੇ ਮਾਰ ਮਾਰ ਤੋੜ ਦੇਣੀ ਆ।
ਤੇ ਚਲੋ ਮੈਂ ਵੇਖ ਕੇ ਲਿਆਵਾਂ ਭਾਬੀ ਨੂੰ, ਠੀਕ ਹੈ। ਲਓ ਗਾਇਸ, ਆਪਣਾ ਬੈਟਰ ਆਪਾਂ ਤਿਆਰ ਕਰ ਲਿਆ ਤੇ ਹੁਣ ਆਪਾਂ ਲੱਗੇ ਆ ਪੂੜੇ ਬਣਾਉਣ। ਤੇ ਬਸ ਐ ਪੂਰੀ ਤਿਆਰੀ ਸ਼ਿਆਰੀ ਹੈਗੀ। ਪ੍ਰਭ, ਜੇ ਆਪਾਂ ਸੌਂਫ ਹੁੰਦੀ ਨਾ ਤੇ ਸੌਂਫ ਲੈ ਪਾਉਂਦੇ ਵਿੱਚ ਤੇ ਹੋਰ ਸਵਾਦ ਲੱਗਣੀ ਸੀ ਹੈਂ।
ਨਹੀਂ, ਠੀਕ ਹੈ ਕੋਈ।
ਇੱਧਰ ਕਿੱਡਾ ਵਧੀਆ, ਪਰ ਜਵੈਣ ਹੀ ਪਾਈ ਕਲੀ, ਜੇ ਸੌਂਫ ਫੜ ਲਿਆ ਹੁੰਦਾ ਹਾਂਜੀ ਤੋਂ ਭਲਾ ਅੱਖੇ ਨਹੀਂ ਲੱਗਦਾ ਕਿਤੇ ਸੱਚੀ।
ਯਾਰ, ਮੇਰੀ ਪੀੜ ਬੜੀ ਆ ਸਹੀ। ਆਵੇ ਢਿੱਡ ਏਡਾ ਮੋਟਾ ਥੋੜਾ ਹੁੰਨਾ ਮੈਂ, ਜਿੰਨਾ ਮੇਰਾ ਢਿੱਡ ਫੁੱਲਿਆ ਪਿਆ।
ਇੱਕ ਸੌਂਫ ਬਿਨਾਂ ਗੱਲ ਰਹਿ ਜਾਣੀ, ਬਾਕੀ ਇੱਕ ਸਭ ਕੁਝ ਵਧੀਆ ਵਾ।
ਬਣੀ ਆ ਗੱਲ ਕੋਈ।
ਤੇ ਹੁਣ ਆਪਾਂ ਪੂਰੀ ਤਿਆਰੀਆਂ ਨੇ, ਬਸ ਤਿਆਰੀ ਕਰਨ ਲੱਗੇ ਆ। ਤੇ ਉਹ ਸਾਡੇ ਨਾ ਤਵਾ ਥੋੜਾ ਜਿਹਾ ਐਂ ਕਰਕੇ ਹਿੱਲਦਾ ਜਾਵਾ ਤੇ ਤਵਾ ਅਸੀਂ ਫਿਰ ਗੁਆਂਢੀਆਂ ਦਾ ਫੜਨ ਚੱਲੇ ਆ। ਤੇ ਇਹ ਤਵਾ ਗੁਆਂਢੀ ਪ੍ਰਭ ਤੇ ਨਾ ਕੱਪ 'ਚ ਇੱਕ ਦੁੱਧ ਪਿਆ, ਜਾ ਫੜ ਕੇ ਲੈ ਖੀਰ 'ਚ। ਅੱਜ ਆਏ ਸਨੋਈ ਵਿਚਾਰੀ ਦੇ ਨਾ ਵਾਲ ਬਹੁਤ ਝੜਦੇ ਆ ਤੇ ਇਸ ਕਰਕੇ ਅਸੀਂ ਅੱਜ ਵੀ ਇੱਥੇ ਮਾਸ ਵੀ ਹੁੰਦਾ ਹੀ,
ਕੰਨੇ ਕੰਨੇ ਵਾਲ ਹੋਏ। ਓ ਯਾਰ, ਇੱਥੇ ਕਿਹੜਾ ਮਾਸ਼ ਪੂਸ ਪਿਆ ਉਹ ਪੱਲੇ।
ਮਾਸ ਮੂਸ ਨਾ ਵਿਚਾਰੀ ਦਾ ਕੱਟਦੀ ਕਿਤੇ ਵਿਚਾਰੀ ਦੇ ਹੋਰ ਭਲਾ ਮੁੜ ਕੇ ਵਿਚਾਰੀ ਰੋਂਦੀ ਫਿਰੇ ਭਲਾ। ਆਪਣੇ ਵਾਂਗੂ ਹੀ ਆ, ਉਹਨੂੰ ਵੀ ਇਦਾਂ ਹੀ ਦਰਦ ਹੋਣਾ।
ਕਿਉਂ ਕਿਉਂ ਕਰ।
ਹਾਂ,
ਭਾਈ ਦੇ ਵਾਲ।
ਤੇ ਇਹ ਫੜ ਕੇ ਅੱਜ ਨਾ ਇਹਦੇ ਵਿਚਾਰੀ ਦੀ ਕਟਿੰਗ ਕਰ ਦੇਣ ਲੱਗੇ ਆ ਤੇ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ। ਵੇਖੀ ਕਿੱਡੀ ਭੈੜੀ ਲੱਗਦੀ, ਸੋਹਣੀ ਨਹੀਂ ਮਾਸਾ ਵੀ ਲੱਗਣੀ। ਤੁਹਾਨੂੰ ਆਖਿਆ ਕੋਈ ਵਧੀਆ ਸ਼ੈਂਪੂ ਪੁੱਛ ਕੇ ਲਿਆ ਦੋ।
ਜਾਂ ਵਧੀਆ ਸ਼ੈਂਪੂ ਹੋਣੇ ਦਾ ਦੱਸ ਕਿਹੜਾ ਆਊਗਾ?
ਉਹ ਤੇ ਲੈ ਹੈ ਕਿਹੜਾ ਆਊਗਾ, ਜਦੋਂ ਦੁਕਾਨ ਤੇ ਜਾਵਾਂਗੇ ਤੇ ਫੇਰ ਹੀ ਪਤਾ ਲੱਗੂਗਾ।
ਨਾਲੇ ਗਰਮੀ ਮਨਾਉਂਦੀ ਐ।
ਮੈਨੂੰ ਤੇ ਨਾ ਹੋਰ ਤਰ੍ਹਾਂ ਹੁੰਦਾ ਜਦੋਂ ਪ੍ਰਭ ਕੱਟਣ ਲੱਗਦਾ, ਮੈਨੂੰ ਇਹ ਕਿਤੇ ਵਿਚਾਰੀ ਦਾ ਮਾਸ ਹੀ ਨਾ ਕੱਟਿਆ ਜਾਵੇ ਵਿੱਚੋਂ।
ਤੇ ਪੂਛ ਤੇ ਆਵੇ ਮੇਰੇ ਹੱਥ 'ਚ ਆ ਤੇ ਇਹਦਾ ਵਾਸ ਕਿੱਦਾਂ ਕੁੱਟਿਆ ਜਾਊ।
ਮੈਨੂੰ ਭਰਾ ਫਿਰ ਵੀ ਡਰ ਲੱਗਦਾ ਵਿਚਾਰੀ ਦੇ ਕਿੱਦਾਂ ਖਲੋਤੀ ਆ ਇਹ। ਪਰ ਅੱਜ ਭਾਊ ਇਹਨੇ ਜ਼ਿਆਦਾ ਹੀ ਅੱਜ ਤੇ ਇਹਦੇ ਨਾਤੀ ਇਹਨੇ ਨਵਾਤੀ, ਨਵਾਉਣ ਦਾ ਕਰਕੇ ਕਿਤੇ ਇਹਦੇ ਵਾਲ ਕਿਤੇ ਮੈਂ ਨਹੀਂ, ਉਹ ਹੋ ਹੋ ਬਹੁਤ ਹੀ ਜ਼ਿਆਦੇ ਵਾਲ ਝੜੇ, ਬਹੁਤ ਹੀ ਜ਼ਿਆਦੇ ਉੱਡ ਉੱਡ ਕੇ ਕਿਤੇ।
ਹੂੰ।
ਦੋ ਵਾਰੀ ਝਾੜੂ ਲਾਇਆ ਸਵੇਰੇ ਸਵੇਰੇ ਮੈਂ। ਚੋਇਆ ਕੀ ਕਰੀ ਜਾਂਦੇ ਤੈਨੂੰ? ਓਏ ਓਏ, ਤੈਨੂੰ ਅੱਜ ਗੰਜੀ ਕਰਦੇ ਲੱਗੇ, ਗੰਜੀ ਗੰਜੀ। ਤੇ ਲਓ ਇੱਧਰ ਸਨੋਈ ਦੀ ਕਟਿੰਗ ਹੁੰਦੀ ਹੈ ਤੇ ਮੈਂ ਚੱਲੀ ਆਪਾਂ ਕਿਚਨ ਦੇ ਵਿੱਚ ਤੇ ਆਪਾਂ ਬਣਾਉਂਦੇ ਆ ਸਬਜ਼ੀ।
ਬਹਿ ਜਾ ਪੁੱਤ।
ਗਾਇਸ ਹੁਣ ਆਪਾਂ ਚੱਲੀਏ ਕਿਚਨ ਦੇ ਵਿੱਚ ਤੇ ਆਪਾਂ ਕਰਦੇ ਆ ਆਪਣਾ ਸਬਜ਼ੀ ਪਾਣੀ ਦਾ ਇੰਤਜ਼ਾਮ, ਜਿਹੜਾ ਕਿ ਅੱਜ ਆਪਾਂ ਬਣਾਉਣੀ ਆ ਘੀਆ ਤੋਰੀ। ਘੀਆ ਤੋਰੀ ਆਪਾਂ ਨੂੰ ਆਈ ਆ ਜਗਰੂਪ ਦੇ ਸਹੁਰਿਆਂ ਤੋਂ ਤੇ ਮੇਰੇ ਪੇਕਿਆਂ ਤੋਂ,
ਤੇ ਪ੍ਰਭ ਦੇ ਨਾਲ
ਪ੍ਰਭ ਦੇ ਨਾਨਕਿਆਂ ਤੋਂ। ਤੇ ਵੇਲੋ ਤਿੰਨਾਂ ਜਗ੍ਹਾ ਤੁਹਾਨੂੰ ਇੱਕੋ ਸਬਜ਼ੀ ਆਈ। ਤੇ ਇਸ ਕਰਕੇ ਫਿਰ ਅੱਜ ਆਪਾਂ ਤਿੰਨਾਂ ਜਗ੍ਹਾਵਾਂ ਤੋਂ ਆਈ ਹੋਈ ਇੱਕ ਸਬਜ਼ੀ ਆਪਾਂ ਧਰਾਂਗੇ।
ਉਹ ਮਾਮਾ ਕੱਟ ਇਹਨਾਂ ਨੂੰ।
ਤੇ ਜਿਹਦੇ ਵਿੱਚ ਕੀ ਆਏ ਹਾਏ ਕੀ ਕਰਨ ਦਿਆ ਭੈਣਾ, ਮੈਨੂੰ ਤਾਂ ਡਰ ਹੀ ਲੱਗੀ ਜਾਂਦਾ, ਹੋਰ ਤਰ੍ਹਾਂ ਹੀ ਹੋਈ ਜਾਂਦਾ। ਵੇਖੀ ਕਿੱਡੀ ਭੈੜੀ ਲੱਗਦੀ ਜਦੋਂ ਉਹਦੇ ਵਿਚਾਰੀ ਦੇ ਵਾਲ ਕੱਟੇ ਗਏ ਨਾ।
ਇੱਕ ਹੀ ਕੰਮ ਚਾਹੇ ਭੈੜੀ ਲੱਗ ਲੈ ਤੇ ਉਹ ਬੂਹਾ ਬੰਦ ਕਰਕੇ ਵਾਲ ਅੰਦਰ ਨਾ ਚੱਲ ਜਾਣ।
ਤੇ ਜਾਂ ਫਿਰ ਇਹ ਤੇ ਗੱਲ
ਇੱਕ ਓਡਾ ਓਡਾ
ਨਹੀਂ, ਇੱਧਰ ਉੱਡ ਕੇ ਇੱਧਰ ਨੂੰ ਜਾਂਦਾ, ਇਹਨੂੰ ਨਹੀਂ ਆਉਂਦਾ।
ਐਸੇ ਝਾੜੂ ਪਾ ਨਾ ਸਾਰੇ ਇਕੱਠੇ ਕਰਕੇ ਉੱਥੇ ਲਿਫਾਫੇ ਪਾ ਕੇ ਸੁੱਟਣੇ ਆ।
ਤੇ ਹਾਂ, ਇਹਦੇ ਵਿੱਚ ਨਾ ਡਸਟਬਿਨ 'ਚ ਬਣਾ ਰੱਖਿਓ, ਡਸਟਬਿਨ 'ਚ ਵੀ ਮੁੜ ਕੇ ਉੱਡ ਉੱਡ ਕੇ ਇੱਧਰ ਆਉਣੇ ਆ।
ਸਿਰਫ ਲਿਫਾਫੇ ਪਾ ਕੇ ਉੱਤੇ ਗੰਢ ਮਾਰ ਦੇਣੀ।
ਤੇ ਚਲੋ ਗਾਇਸ ਹੁਣ ਆਪਾਂ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਲਓ ਗਾਇਸ ਬਾਹਰ ਚੱਲਣ ਦੀ ਹੈ ਸਨੋਈ ਦੀ ਕਟਿੰਗ ਤੇ ਵਿਚਾਰੀ ਦੇ ਵਾਲ ਕੱਟ ਕਰਨ ਦੇ ਆ, ਕਿਉਂਕਿ ਉਹਦੇ ਨਾਲ ਵਾਲ ਬਹੁਤ ਜ਼ਿਆਦਾ ਝੜਦੇ ਸੀ ਤੇ ਇਸ ਕਰਕੇ ਜਗਰੂਪ ਕਹਿੰਦੇ ਵੀ ਥੋੜੇ ਥੋੜੇ ਕੱਟ ਦਈਏ, ਸ਼ਾਇਦ ਇਹਦੇ ਨਾਲ ਕੁਝ ਫਰਕ ਪੈ ਜੇ, ਪਰ ਮੈਨੂੰ ਲੱਗਦਾ ਨਹੀਂ ਪਊਗਾ। ਮੈਂ ਇਹਨਾਂ ਨੂੰ ਕਹਿੰਦੀ ਕਿ ਉੱਦਾਂ ਦੇ ਵੱਡੇ ਵੱਡੇ ਦਿਖ ਜਾਂਦੇ ਆ, ਜਦੋਂ ਆਪਾਂ ਕੱਟਾਂਗੇ ਤੇ ਜਿਹੜੇ ਨਿੱਕੇ ਨਿੱਕੇ ਰਹਿਣਗੇ ਫਿਰ ਉਹ ਨਿੱਕੇ ਨਿੱਕੇ ਨਹੀਂ ਦਿਖਣੇ, ਕਿਉਂਕਿ ਜਦੋਂ ਨਿੱਕੇ ਨਿੱਕੇ ਉੱਡਣਗੇ ਤੇ ਜ਼ਿਆਦਾ ਹੀ ਨਿੱਕੇ ਨਿੱਕੇ ਜਿਹੜੇ ਵਾਲ ਆ ਉਹ ਨਹੀਂ ਦਿਖਣੇ। ਉਹ ਪਰ ਇਹ ਕਿ ਉਹਨਾਂ ਦਾ ਬਿਲਕੁਲ ਪਤਾ ਪੁਤਾ ਨਹੀਂ ਲੱਗਣਾ ਜਦੋਂ ਕਿਤੇ ਇੱਥੇ ਮਤਲਬ ਕਿ ਇਹ ਕੱਪੜੇ ਕੁੱਪੜੇ ਤੇ ਹੋਏ, ਕੱਪੜੇ ਤੇ ਚਲੋ ਹੋ ਪਤਾ ਲੱਗ ਜੂਗਾ, ਪਰ ਜਦੋਂ ਕਿ ਰੋਟੀ ਜਾਂ ਇੱਦਾਂ ਕਿਤੇ ਆਪਣੇ ਹੱਥ ਹੁੱਥ ਨੂੰ ਲੱਗੇ ਹੋਏ ਇੰਨਾ ਜ਼ਿਆਦਾ ਪਤਾ ਨਹੀਂ ਲੱਗਣਾ। ਹੁਣ ਵੇਖੋ ਕੀ ਹੁੰਦਾ ਕੀ ਨਹੀਂ, ਫਰਕ ਪੈਂਦਾ ਕਿ ਨਹੀਂ ਪੈਂਦਾ, ਕਿ ਜਿਹੜੇ ਉੱਪਰ ਵਾਲੇ ਜਿਹੜੇ ਜ਼ਿਆਦਾ ਲੰਬੇ ਲੰਬੇ ਹਨੀ ਉਹ ਹੀ ਝੜਦੇ ਆ, ਤੇ ਜਾਂ ਫਿਰ ਹੁਣ ਪਤਾ ਲੱਗੂਗਾ ਕਿ ਕੱਟਣ ਨਾਲ ਕੀ ਫਰਕ ਪੈਂਦਾ ਵਾ। ਤੇ ਆਪਾਂ ਆ ਗਏ ਕਿਚਨ ਦੇ ਵਿੱਚ, ਸਬਜ਼ੀ ਮੈਂ ਕੱਟ ਕੇ ਰੱਖ ਲਈ, ਸਿਰਫ ਤੜਕਾ ਹੀ ਕੱਟਣਾ। ਹੁਣ ਆਪਾਂ ਤੜਕਾ ਕੱਟ ਕੇ ਤੇ ਫਿਰ ਆਪਾਂ ਤੜਕਾ ਲਾਉਂਦੇ ਹਾਂ ਸਬਜ਼ੀ ਨੂੰ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਦਾ, ਅੱਜ ਆਪਾਂ ਘੀਆ ਤੋਰੀ ਦੀ ਸਬਜ਼ੀ ਬਣਾਉਣੀ ਆ। ਤੇ ਖਾ ਕੇ ਆਪਾਂ ਅੱਜ ਪੂੜੇ ਤੇ ਫਿਰ ਆਪਾਂ ਗਏ ਸੌ, ਤੇ ਸੌਣ ਤੋਂ ਬਾਅਦ ਅੱਜ ਆਪਾਂ ਚਾਹ ਵੀ, ਹਾਂ ਮੈਂ ਪੀਤੀ, ਜਗਰੂਪ ਨੇ ਨਹੀਂ ਪੀਤੀ, ਪ੍ਰਭ ਨੇ ਵੀ ਨਹੀਂ ਪੀਤੀ। ਪ੍ਰਭ ਨੇ ਬਣਵਾ ਲਈ, ਕਹਿੰਦਾ ਮੰਮੀ ਮੈਨੂੰ ਚਾਹ ਬਣਾ ਦਿਓ, ਪਰ ਉਹਨੇ ਚਾਹ ਨਹੀਂ ਪੀਤੀ। ਤੇ ਹੁਣ ਆਪਾਂ ਬਸ ਜਲਦੀ ਜਲਦੀ ਰੋਟੀ ਆਹ ਸਬਜ਼ੀ ਬਣਾਉਣੀ ਇੱਕ ਸਾਈਡ ਤੇ, ਇੱਕ ਸਾਈਡ ਤੇ ਮੈਂ ਰੋਟੀਆਂ ਬਣਾ ਲੈਣੀਆਂ, ਤੇ ਫਿਰ ਆਪਾਂ ਹੋ ਜਾਣਾ ਵਿਹਲੇ। ਤੇ ਫਿਰ ਦੇਖਦੇ ਹਾਂ ਆਪਾਂ ਕੀ ਕਰਾਂਗੇ ਕੀ ਨਹੀਂ। ਜਲਦੀ ਜਲਦੀ ਅੱਜ ਮੈਂ ਕਿਹਾ ਟਾਈਮ ਨਾਲ ਰੋਟੀ ਖਾ ਲਈਏ ਤੇ ਟਾਈਮ ਨਾਲ ਰੋਟੀ ਬਣਾ ਲਈਏ, ਕਿਉਂਕਿ ਟਾਈਮ ਨਾਲ ਰੋਟੀ ਖਾਣੀ ਚਾਹੀਦੀ ਆ। ਕਹਿੰਦੇ 7 ਵਜੇ ਤੋਂ ਪਹਿਲਾਂ ਪਹਿਲਾਂ ਰੋਟੀ ਖਾ ਲੈਣੀ ਚਾਹੀਦੀ ਆ। ਤੇ ਕਈ ਵਾਰ ਆਪਾਂ ਤੇ ਬਹੁਤ ਜ਼ਿਆਦਾ ਹੀ ਲੇਟ ਹੋ ਜਾਂਦੇ, ਬਟ ਅੱਜ ਨਹੀਂ ਆਪਾਂ ਲੇਟ ਕਰਨਾ, ਅੱਜ ਆਪਾਂ ਜਲਦੀ ਜਲਦੀ ਕੰਮ ਕਰਕੇ ਵਿਹਲੇ ਹੋ ਜਾਣਾ। ਤੇ ਬਸ ਅੱਜ ਆਪਣੇ ਪੂੜੇ ਬਹੁਤ ਸਵਾਦ ਬਣੇ ਸੀਗੇ, ਸੱਚ ਦੱਸਦਾ ਤੁਹਾਨੂੰ ਮੈਂ। ਤੇ ਫਸਟ ਟਾਈਮ ਮੈਂ ਮੈਰਿਜ ਤੋਂ ਬਾਅਦ, ਕੀ ਮੈਰਿਜ ਤੋਂ ਬਾਅਦ ਨਹੀਂ, ਮੈਂ ਜ਼ਿੰਦਗੀ 'ਚ ਫਸਟ ਟਾਈਮ ਜਿਹੜੇ ਆ ਉਹ ਪੂੜੇ ਬਣਾਉਣਾ ਟਰਾਈ ਕੀਤਾ ਵਾ ਤੇ ਵਧੀਆ ਬਣੇ।
ਤੇ ਨਾਲ ਖੀਰ ਹੈਗੀ ਸੀਗੀ। ਖੀਰ ਥੋੜ੍ਹੇ ਕੁ ਦਿਨ ਹੋ ਗਏ ਮੰਮਾ ਨੇ ਬਣਾ ਕੇ ਖਿਲਾਈ ਸੀਗੀ, ਠੱਠੇ ਮੰਮੀ ਨੇ, ਠੱਠੇ ਵਾਲੀ ਮੰਮੀ ਨੇ। ਤੇ ਇਸ ਕਰਕੇ ਫਿਰ ਉਹਦੇ ਨਾਲ ਖੀਰ ਬਣਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਪਈ, ਜਿਹੜੀ ਹੈਗੀ ਸੀ ਆਪਣੇ ਨਾਲ ਆਪਣਾ ਉਸੇ ਨਾਲ ਹੀ ਸਰ ਗਿਆ। ਤੇ ਬਹੁਤ ਵਧੀਆ ਲੱਗਾ, ਅੱਜ ਆਪਾਂ ਫਸਟ ਟਾਈਮ ਕੋਈ ਚੀਜ਼ ਟਰਾਈ ਕੀਤੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਨ੍ਹਾਂ ਨੇ ਵੀ ਅਜੇ ਤੱਕ ਆਪਣੇ ਚੈਨਲ ਨੂੰ ਲਾਈਕ ਨਹੀਂ ਕੀਤਾ ਔਰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰਕੇ ਜਾਇਓ, ਕਮੈਂਟ ਵੀ ਜ਼ਰੂਰ ਕਰਿਓ। ਤੇ ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਦੇ ਨਾਲ ਤੁਹਾਨੂੰ। ਬਾਏ। ਆ ਜਿਹੜੇ ਇਦਾਂ ਦੇ ਬਲੈਕ ਬਲੈਕ ਜਿਹੇ ਗੰਢੇ ਵਿੱਚ ਆ ਜਾਂਦੇ ਨਾ, ਜਿਨ੍ਹਾਂ ਨੂੰ ਪਤਾ ਨੀ ਕੀ ਲੱਗਾ ਹੁੰਦਾ, ਮੈਨੂੰ ਇੰਨਾ ਗੁੱਸਾ ਚੜ੍ਹਦਾ ਨਾ। ਬਾਏ।